ਸਤਿ ਸ਼੍ਰੀ ਅਕਾਲ ਦੋਸਤੋ। ਹੁਣ BOLLYWOOD ਦੀਆਂ ਜਿਹੜੀਆਂ ਦੋ ਸੰਸਥਾਵਾਂ ਨੇ, ਉਹਨਾਂ ਨੇ ਦਿਲਜੀਤ ਨੂੰ ਸਿੱਧਾ ਸਿੱਧਾ ਇਹ ਕਿਹਾ ਹੈ ਕਿ ਦਿਲਜੀਤ ਦੇਸ਼ ਦਾ ਗੱਦਾਰ ਹੈ, ਇਹ ਦੇਸ਼ ਧਰੋਹੀ ਹੈ। ਇਹ ਗੱਲ ਕਿਉਂ ਕਹੀ ਗਈ ਹੈ, ਤੁਹਾਨੂੰ ਬਹੁਤ ਸਾਰੇ ਭਰਾਵਾਂ ਨੂੰ ਪਤਾ ਹੋਵੇਗਾ ਕਿ ਦਿਲਜੀਤ ਦੀ ਫਿਲਮ ਆ ਰਹੀ ਹੈ sardar ji three, ਜਿਸ ਦੇ ਵਿੱਚ ਪਾਕਿਸਤਾਨ ਦੀ ਅਦਾਕਾਰਾ hania amir ਕੰਮ ਕਰ ਰਹੀ ਸੀ। ਤਾਂ ਇਹ ਦੋ ਸੰਸਥਾਵਾਂ ਨੇ ਕਿਹਾ ਕਿ ਨਾ ਤਾਂ ਦਿਲਜੀਤ ਦਾ ਕੋਈ ਵੀ ਗਾਣਾ ਸ਼ੂਟ ਕਰਨ ਦੇਵਾਂਗੇ, ਨਾ ਹੀ ਦਿਲਜੀਤ ਦੀ ਕਿਸੇ ਦੀ ਵੀ ਹੋਰ ਆਉਣ ਵਾਲੀ ਫਿਲਮ ਦੀ ਸ਼ੂਟਿੰਗ ਅਸੀਂ ਪੂਰੇ ਭਾਰਤ ਦੇ ਵਿੱਚ ਹੋਣ ਦੇਵਾਂਗੇ। ਇਹ ਸੰਸਥਾਵਾਂ ਦੇ ਨਾਮ ਜਾਣਨ ਤੋਂ ਪਹਿਲਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਈ ਜਦੋਂ ਰਾਹਤ ਫਤਿਹ ਅਲੀ ਖਾਨ ਤੋਂ ਤੁਸੀਂ BOLLYWOOD ਦੇ ਵਿੱਚ ਹਰ ਇੱਕ ਦੂਜੀ ਫਿਲਮ ਦੇ ਵਿੱਚ ਗਾਣੇ ਗਵਾਉਂਦੇ ਸੀ, ਉਦੋਂ ਅਲੀ ਜ਼ਫਰ ਐਕਟਰ ਆ, ਉਹਨੇ ਕਿੰਨੀਆਂ ਫਿਲਮਾਂ ਕੀਤੀਆਂ, ਉਹ ਵੀ ਪਾਕਿਸਤਾਨੀ ਆ। ਤੇ ਫਿਰ ਆਤਿਫ ਅਸਲਮ ਐਡਾ ਵੱਡਾ ਸਟਾਰ ਆ ਪਾਕਿਸਤਾਨ ਦਾ, ਉਸ ਦੇ BOLLYWOOD ਦੀਆਂ ਫਿਲਮਾਂ ਦੇ ਵਿੱਚ ਹੀ ਸਭ ਤੋਂ ਵੱਡੇ ਸੁਪਰ ਹਿੱਟ ਗਾਣੇ ਆਏ ਸੀ ਉਦੋਂ। ਤੇ ਸ਼ਾਹਰੁਖ ਖਾਨ ਦੀ ਫਿਲਮ ਆਈ ਸੀ ਰਈਸ, ਰਈਸ ਦੇ ਵਿੱਚ ਪਾਕਿਸਤਾਨੀ ਐਕਟਰੈਸ ਮਾਹਿਰਾ ਖਾਨ ਨੇ ਕੰਮ ਕੀਤਾ ਸੀ। ਕੀ ਉਹ ਵੀ ਫਿਲਮ ਇਹਨਾਂ ਨੇ ਇੰਡੀਆ ਚੋਂ ਬੈਨ ਕਰਵਾਈ ਸੀ? ਹੈਗੀ ਸੀ ਹਿੰਮਤ ਕਿਸੇ 'ਚ? ਤੇ ਇੱਕ ਹੋਰ ਐਕਟਰ ਆ ਜਿਹਦਾ ਨਾਮ ਆ ਜੀ ਫਵਾਦ ਖਾਨ, ਉਸਨੇ BOLLYWOOD ਦੀਆਂ ਕਿੱਡੀਆਂ ਕਿੱਡੀਆਂ ਫਿਲਮਾਂ ਕੀਤੀਆਂ ਨੇ। ਤੇ ਉਦੋਂ ਮੈਨੂੰ ਐਂ ਦੱਸੋ ਵੀ ਉਦੋਂ ਕਿਹੜਾ ਪਾਕਿਸਤਾਨ ਤੇ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਇੱਕੋ ਥਾਲੀ 'ਚ ਬਹਿ ਕੇ ਖਾਂਦੇ ਸੀ? ਉਦੋਂ ਕਿਹੜਾ ਪਾਕਿਸਤਾਨ ਸਾਡਾ ਬਹੁਤ ਹੀ ਪਿਆਰਾ ਮਿੱਤਰ ਸੀ? ਪਾਕਿਸਤਾਨ ਤਾਂ ਜੀ ਉੱਨੀ ਸੌ ਸੰਤਾਲੀ ਤੋਂ ਹੀ ਭਾਰਤ ਦੇਸ਼ ਦਾ ਦੁਸ਼ਮਣ ਚੱਲਿਆ ਆਉਂਦਾ। ਤੇ ਫਿਰ ਇਹਨਾਂ ਅਦਾਕਾਰਾਂ ਤੇ ਸਿੰਗਰਾਂ ਨੂੰ ਮੌਕਾ ਵੀ BOLLYWOOD ਨੇ ਹੀ ਦਿੱਤਾ ਸੀ। ਉਦੋਂ ਤੁਸੀਂ ਉਹ ਫਿਲਮਾਂ ਨੂੰ ਕਿਉਂ ਨਹੀਂ ਰੋਕਿਆ? ਉਹ ਗਾਣੇ ਜਿਹੜੇ BOLLYWOOD ਦੇ ਬਣਦੇ ਸੀ, ਉਹਨਾਂ ਨੂੰ ਕਿਉਂ ਨਹੀਂ ਬੈਨ ਕਰਵਾਇਆ? ਉਦੋਂ ਤੁਹਾਡੇ ਮੂੰਹ ਦੇ ਵਿੱਚ ਦਹੀਂ ਜੰਮਿਆ ਹੋਇਆ ਸੀ। ਤੇ ਇਹਨਾਂ ਬੇਵਕੂਫਾਂ ਨੂੰ ਇੱਕ ਗੱਲ ਹੋਰ ਦੱਸਣੀ ਬਣਦੀ ਆ ਕਿ ਮਹਾਮੂਰਖ ਇਨਸਾਨੋ, ਜਦੋਂ ਪਹਿਲਗਾਮ ਦਾ ਅਟੈਕ ਹੋਇਆ ਨਾ, ਉਸ ਤੋਂ ਬਹੁਤ ਪਹਿਲਾਂ ਹੀ ਇਹ ਫਿਲਮ ਲਗਭਗ ਲਗਭਗ ਸਾਰੀ ਸ਼ੂਟ ਹੋ ਗਈ ਸੀ। ਤੇ ਇਹ ਕਹਿੰਦੇ ਸੀ ਜੀ ਕਿ ਉਸ ਪਾਕਿਸਤਾਨੀ ਅਦਾਕਾਰਾ ਨੂੰ ਸਰਦਾਰ ਜੀ ਫਿਲਮ ਚੋਂ ਕੱਢ ਦਿਓ, ਨਹੀਂ ਤਾਂ ਬੈਨ ਕਰ ਦਿਆਂਗੇ। ਤੁਹਾਨੂੰ ਐਂ ਪਤਾ ਵੀ ਜਦੋਂ ਇੱਕ ਫਿਲਮ ਸ਼ੂਟ ਹੁੰਦੀ ਆ ਨਾ, ਤਾਂ ਇੱਕ ਦਿਨ ਦੀ ਸ਼ੂਟਿੰਗ ਕਰਨ ਤੇ ਹਰੇਕ ਫਿਲਮ ਦੇ ਉੱਪਰ ਪੰਜ ਤੋਂ ਸੱਤ ਲੱਖ ਰੁਪਇਆ ਪਰ ਡੇ ਖਰਚਾ ਆਉਂਦਾ, ਤੇ ਉਹ ਫਿਲਮ ਪੂਰੀ ਦੀ ਪੂਰੀ ਬਣ ਕੇ ਤਿਆਰ ਹੋ ਗਈ ਸੀ। ਤੇ ਤੁਸੀਂ ਦੇਖੋ ਕਿ ਪੂਰੀ ਫਿਲਮ ਦੇ ਉੱਪਰ ਕਰੋੜਾਂ ਰੁਪਏ ਲੱਗੇ ਨੇ। ਤਾਂ ਮੇਨ ਰੋਲ ਵੀ ਉਹਦਾ, ਜਿੰਨਾ ਨੀਰੂ ਬਾਜਵਾ ਦਾ ਰੋਲ ਆ ਉਹ ਫਿਲਮ ਦੇ ਵਿੱਚ, ਓਨਾ ਹੀ hania amir ਦਾ ਵੀ ਆ। ਜੇ hania amir ਦੇ ਸਾਰੇ ਸ਼ਾਟ, ਸਾਰੇ ਸੀਨ ਕੱਢ ਕੇ ਕੋਈ ਹੋਰ ਅਦਾਕਾਰਾ ਲੈ ਕੇ ਦੁਬਾਰਾ ਸ਼ੂਟ ਕੀਤੀ ਜਾਂਦੀ, ਤਾਂ ਫਿਲਮ ਦਾ ਬਜਟ ਦੋ ਫਿਲਮਾਂ ਜਿੰਨਾ ਚਲੇ ਜਾਣਾ ਸੀ। ਉਹ ਪੈਸੇ ਕੀ ਤੁਹਾਡਾ ਪਿਓ ਦਿੰਦਾ? ਤੇ ਦਿਲਜੀਤ ਨੂੰ ਵੀ ਇਹ ਗੱਲ ਨਾਲ ਡੱਕਾ ਫਰਕ ਨਹੀਂ ਪੈਂਦਾ। ਦਿਲਜੀਤ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇਸ ਫਿਲਮ ਦਾ ਟ੍ਰੇਲਰ ਵੀ ਰਿਲੀਜ਼ ਕੀਤਾ ਤੇ ਨਾਲ ਉਹਨੇ ਸਿੱਧਾ ਸਿੱਧਾ ਲਿਖਿਆ ਕਿ ਜਿਹੜੀ ਇਹ ਫਿਲਮ ਆ ਜੀ, ਇਹ ਸਿਰਫ ਔਰ ਸਿਰਫ ਓਵਰਸੀਜ਼, ਮਤਲਬ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਹੀ ਰਿਲੀਜ਼ ਹੋਊਗੀ। ਤੇ ਨਾਲ ਉਹਨੇ ਇੱਕ ਵਧੀਆ ਜਿਹਾ ਵਿਅੰਗ ਇਹ ਲੋਕਾਂ ਲਈ ਛੱਡਿਆ, ਕਹਿੰਦਾ ਫੜ ਲਓ ਭੂੰਡ ਦੀਆਂ ਲੱਤਾਂ। ਉਹਦਾ ਕਹਿਣ ਦਾ ਮਤਲਬ ਇਹ ਵੀ ਆ ਕਿ ਦੱਸੋ ਇਹ ਬੇਵਕੂਫਾਂ ਨੂੰ ਕੌਣ ਸਮਝਾਵੇ। ਤੇ ਉਹਦਾ ਇਹ ਵੀ ਮਤਲਬ ਆ ਵੀ ਤੁਸੀਂ ਜੋ ਮਰਜ਼ੀ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜੀਆਂ ਇਹ ਦੋ ਬੇਵਕੂਫ ਸੰਸਥਾਵਾਂ ਨੇ, ਉਹਨਾਂ ਦਾ ਨਾਮ ਕੀ ਆ ਤੇ ਉਹਨਾਂ ਦੀ ਫੁੱਲ ਫਾਰਮ ਕੀ ਆ। ਪਹਿਲੀ ਸੰਸਥਾ ਤਾਂ ਹੈਗੀ ਆ ਜੀ, ਉਹਨੂੰ ਫਵਾਈਸ ਕਹਿੰਦੇ ਨੇ, F W I C E। ਇਸ ਦਾ ਪੂਰਾ ਨਾਮ ਹੈ Federation of Western India Cine Employees। ਤੇ ਦੂਸਰੀ ਜਿਹੜੀ ਸੰਸਥਾ ਹੈਗੀ ਆ, ਉਸ ਦਾ ਨਾਮ ਹੈ A I C W A ਤੇ ਉਸ ਦੀ ਫੁੱਲ ਫਾਰਮ ਹੈਗੀ ਆ All Indian Cine Workers Association। ਤੇ ਇਹ ਦੋ ਬੇਵਕੂਫਾਂ ਨਾਲ ਭਰੀਆਂ ਹੋਈਆਂ ਸੰਸਥਾਵਾਂ ਨੇ। ਪੰਜਾਬੀ ਜਦੋਂ ਵੀ ਕੋਈ ਚੱਜ ਦਾ ਕੰਮ ਕਰਦੇ ਨੇ, ਚਾਹੇ ਉਹ ਦੇਸ਼ ਦੇ ਹਿੱਤ ਵਿੱਚ ਹੀ ਹੋਵੇ, ਇਹਨਾਂ ਨੇ ਕਹਿਣਾ ਜੀ ਇਹ ਤਾਂ ਗੱਦਾਰ ਨੇ। ਇਹਨਾਂ ਨੂੰ ਨੂੰ ਮੌਕਾ ਹੀ ਚਾਹੀਦਾ ਬਸ ਉਹਨਾਂ ਨੂੰ ਗੱਦਾਰ ਕਹਿਣ ਦਾ। ਪਰ ਸਾਨੂੰ ਸਾਰਿਆਂ ਨੂੰ ਦਿਲਜੀਤ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਨਾਲੋਂ ਵੱਧ, ਜਾਣੀ ਕਿ ਪੰਜਾਬੀਆਂ ਤੋਂ ਵੱਧ ਦੇਸ਼ ਨੂੰ ਕੋਈ ਪਿਆਰ ਨਹੀਂ ਕਰਦਾ। ਪੰਜਾਬ ਨਾਲੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਤੇ ਆਜ਼ਾਦੀ ਤੋਂ ਬਾਅਦ ਵੀ ਆਰਮੀ ਦੇ ਰੂਪ ਵਿੱਚ ਕਿਸੇ ਨੇ ਨਹੀਂ ਕੀਤੀਆਂ। ਕੋਈ ਵੀ ਪ੍ਰਦੇਸ਼, ਮੈਂ ਤਾਂ ਕਹਿੰਦਾ, ਪੰਜਾਬ ਦੇ ਪੈਰ ਵਰਗਾ ਵੀ ਨਹੀਂ ਦੇਸ਼ ਭਗਤੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।